ਸ਼੍ਰੋਮਣੀ ਅਕਾਲੀ ਦਲ ਦੇ ਅੰਮ੍ਰਿਤਸਰ ਲੋਕ ਸਭਾ ਹਲਕੇ ਦੇ ਉਮੀਦਵਾਰ ਅਨਿਲ ਜੋਸ਼ੀ ਦੇ ਹੱਕ ਵਿੱਚ ਪ੍ਰਜਾਪਤੀ ਬਿਰਾਦਰੀ ਵੱਲੋਂ ਮਨਜੀਤ ਸਿੰਘ ਵੇਰਕਾ ਦੀ ਅਗਵਾਈ ਵਿੱਚ ਚੋਣ ਰੈਲੀ ਵੇਰਕਾ ਵਿਖੇ ਕਰਵਾਈ ਗਈ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਤੇ ਸਾਬਕਾ ਮੰਤਰੀ ਅਨਿਲ ਜੋਸ਼ੀ ਨੇ ਰੈਲੀ ਨੂੰ ਸੰਬੋਧਨ ਕੀਤਾ। ਇਸ ਮੌਕੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਹਲਕਾ ਪੂਰਬੀ ਤੋਂ ਹਲਕਾ ਇੰਚਾਰਜ ਗੁਰਪ੍ਰੀਤ ਸਿੰਘ ਰੰਧਾਵਾ, ਜਥੇਦਾਰ ਰਘਬੀਰ ਸਿੰਘ ਰਾਜਾ ਸਾਂਸੀ, ਗੁਰਿੰਦਰ ਰਿਸ਼ੀ, ਬਲਬੀਰ ਸਿੰਘ ਪੰਜਵੜ, ਸਾਬਕਾ ਡੀਐਸਪੀ ਸੰਪੂਰਨ ਸਿੰਘ, ਨਵਤੇਜ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਅਤੇ ਆਗੂ ਹਾਜ਼ਰ ਸਨ।
ਬਹੁਤ ਵੱਡਾ ਪ੍ਰੋਗਰਾਮ, ਬਹੁਤ ਵੱਡੀ ਰੈਲੀ ਕੀਤੀ ਹੈ ਸਾਰੀ ਬਰਾਦਰੀ ਨੇ। ਮੈਂ ਧੰਨਵਾਦੀ ਹਾਂ। ਤੇ ਤੁਸੀਂ ਵੇਖੋ ਵੀ ਕਿੱਡਾ ਵੱਡਾ ਇਕੱਠ ਆ, ਬਹੁਤ ਭਾਰੀ ਗਿਣਤੀ ਦੇ ਵਿੱਚ ਲੇਡੀਜ਼ ਆਈਆਂ ਤੇ ਜਿੰਨਾ ਸਮਰਥਨ, ਜਿੰਨਾ ਸਹਿਯੋਗ ਮਿਲਦਾ ਪਿਆ, ਜਿੰਨਾ ਆਸ਼ੀਰਵਾਦ ਮਿਲਦਾ ਪਿਆ, ਇਸ ਵੇਲੇ ਕੰਧ ਤੇ ਲਿਖਿਆ ਵਾ ਵੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾ ਬਹੁਤ ਵੱਡੀ ਲੀਡ ਨਾਲ ਇਸ ਸੀਟ ਤੋਂ ਜਿੱਤ ਰਿਹਾ।
ਜਿਹਦੇ ਵਿੱਚੋਂ ਨੌਵਾਂ ਹਲਕਿਆਂ ਵਿੱਚੋਂ ਹੀ ਨੁਮਾਇੰਦੇ ਕਿਰਤੀ ਪਰਿਵਾਰਾਂ ਦੇ ਸਾਰੇ ਇਕੱਠੇ ਹੋਏ ਨੇ ਔਰ ਬਹੁਤ ਵੱਡੀ ਰੈਲੀ ਹੋਈ ਹੈ। ਇਹ ਆਮ ਸੰਗਤ ਨਹੀਂ, ਇਹ ਜਿੰਨੇ ਨੁਮਾਇੰਦੇ ਆਏ ਨੇ ਉਹ ਕਿਰਤੀ ਸਮਾਜ ਦੇ ਨੁਮਾਇੰਦੇ ਸਨ, ਅਹੁਦੇਦਾਰ ਸਨ।
ਇਹ ਜਿਹੜੀ ਰੈਲੀ ਹੋਈ ਹੈ ਜੀ, ਇਹ ਜੋਸ਼ੀ ਸਾਹਿਬ ਦੀ ਹਮਾਇਤ ਦੇ ਵਿੱਚ ਹੋਈ ਹੈ। ਮਜ਼ਦੂਰ ਗਰੀਬ ਦੀ ਰੈਲੀ ਹੋਈ ਆ, ਕਿਉਂਕਿ ਜਿਹੜਾ ਸਾਡਾ ਨਗਰ ਵੇਰਕਾ ਹੈ, ਇੱਥੇ ਕਰੀਬ 32-33 ਹਜ਼ਾਰ ਵੋਟ ਹੈ, ਮਹਾਨਗਰ ਹੈ।